ਸੂਬੇ ਦਾ ਸਭ ਤੋਂ ਪੁਰਾਣਾ ਨਾਭੇ ਦਾ ਸਰਕਾਰੀ ਮੱਛੀ ਫਾਰਮ, ਜੋ ਕਿ ਉੱਨੀ ਸੌ ਇਕਹੱਤਰ ਤੋਂ ਸਥਾਪਿਤ ਹੈ, ਇੱਥੇ ਕਰੋੜਾਂ ਦੇ ਹਿਸਾਬ ਦੇ ਨਾਲ ਮੱਛੀਆਂ ਦੀ ਬਰੀਡ ਤਿਆਰ ਕਰਕੇ ਸੂਬੇ ਭਰ ਦੇ ਵਿੱਚ ਭੇਜੀ ਜਾਂਦੀ ਹੈ। ਕਿਸਾਨਾਂ ਦੇ ਲਈ ਮੱਛੀ ਫਾਰਮ ਲਾਹੇਵੰਦ ਧੰਦਾ ਸਹਾਇਕ ਹੋ ਰਿਹਾ ਹੈ। ਨਾਭਾ ਦੇ ਇਸ ਮੱਛੀ ਪਾਲਣ ਫਾਰਮ ਨੂੰ ਪੰਜਾਬ ਸਰਕਾਰ ਨੇ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਮੁਹੱਈਆ ਕਰਵਾਈ ਹੈ। ਇਸ ਮੱਛੀ ਪਾਲਣ ਫਾਰਮ ਦਾ ਦੌਰਾ ਕਰਨ ਦੇ ਲਈ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਪੰਜਾਬ ਦਾ ਕਿਸਾਨ ਕਣਕ ਅਤੇ ਝੋਨੇ ਦੀ ਫਸਲ ਛੱਡ ਕੇ ਮੱਛੀ ਪਾਲਣ ਦੇ ਧੰਦੇ ਦੇ ਨਾਲ ਜੁੜੇ, ਜਿਸ ਨਾਲ ਕਿਸਾਨਾਂ ਨੂੰ ਬਹੁਤ ਫਾਇਦਾ ਹੋਵੇਗਾ। ਇਸ ਦੇ ਨਾਲ ਹੀ ਵਿਧਾਇਕ ਨੇ ਜਲੰਧਰ ਜਿਮਨੀ ਚੋਣ ਉੱਤੇ ਬੋਲਦਿਆਂ ਕਿਹਾ ਕਿ aam aadmi party ਦਾ ਉਮੀਦਵਾਰ ਜਿਮਨੀ ਚੋਣ ਜਿੱਤੇਗਾ। ਉੱਥੇ ਹੀ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੀ ਜ਼ਮਾਨਤ ਉੱਤੇ ਬੋਲਦਿਆਂ ਉਹਨਾਂ ਕਿਹਾ ਕਿ ਆਪ ਸੁਪਰੀਮੋ ਕੇਜਰੀਵਾਲ ਜਲਦ ਹੀ ਜੇਲ੍ਹ ਤੋਂ ਬਾਹਰ ਆਉਣਗੇ।
ਇਹ ਮੱਛੀ ਪੁੰਗ ਫਾਰਮ ਬਰੀਡ ਦੁਸਾਂਝ ਨਾਭਾ, ਜਿਹੜਾ ਕਿ ਤਕਰੀਬਨ ਉੱਨੀ ਸੌ ਇਕਹੱਤਰ ਦੇ ਵਿੱਚ ਇੱਕ ਸਦੀ ਅੱਧੀ ਸਦੀ ਪਹਿਲਾਂ ਇੱਥੇ ਡਿਵੈਲਪ ਹੋਇਆ ਸੀਗਾ, ਇਹਦਾ ਅੱਜ ਦੌਰਾ ਕੀਤਾ। ਉਹਦਾ ਕਾਰਨ ਇਹ ਹੈ ਕਿ ਭਗਵੰਤ ਮਾਨ ਸਰਕਾਰ ਵੱਲੋਂ ਗ੍ਰਾਂਟ ਜਾਰੀ ਕੀਤੀ ਗਈ ਇਹਦੀ ਚਾਰ ਦੀਵਾਰੀ ਵਾਸਤੇ, ਉਹਦੇ ਪੌਂਡ ਨਵੇਂ ਬਣਾਉਣ ਵਾਸਤੇ। ਤੇ ਮੱਛੀ ਪਾਲਣ ਬੜਾ ਲਾਹੇਵੰਦ ਧੰਦਾ ਹੈ ਜੀ। ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਧੰਦੇ ਨੂੰ ਅਪਣਾਓ ਔਰ ਬਹੁਤ ਬੈਨੀਫਿਟ ਹੈ ਇਸ ਧੰਦੇ ਦਾ ਔਰ ਬਹੁਤ ਅੱਛੀ ਅੱਛੀ ਤੁਸੀਂ ਕਮਾਈ ਕਰ ਸਕਦੇ ਹੋ। ਇਹਦੇ ਵਿੱਚ ਤਕਰੀਬਨ ਛੇ ਕਿਸਮ ਦੀਆਂ ਮੱਛੀਆਂ ਜਿਹੜੀਆਂ ਨੇ, ਉਹਦੇ ਬੱਚੇ ਜਿਹੜੇ ਆ, ਜਿਹੜੇ ਅੰਡੇ ਤੋਂ ਤਿਆਰ ਕਰਕੇ, ਅੰਡੇ ਤੋਂ ਤਿਆਰ ਕਰਨ ਦਾ ਭਾਵ ਹੈ ਕਿ ਹੀਰਾ ਲਾਲ ਨਾਂ ਦਾ ਇੱਕ ਵਿਅਕਤੀ ਸੀਗਾ ਉੱਨੀ ਸੌ ਸਤਵੰਜਾ ਦੇ ਵਿੱਚ, ਜਿਨ੍ਹਾਂ ਨੇ ਖੋਜ ਕੀਤੀ। ਉਸ ਤੋਂ ਪਹਿਲਾਂ ਮੱਛੀ ਜਿਹੜੀ ਹੈ ਇਹ ਪੱਛਮੀ ਬੰਗਾਲ ਜਾਂ ਬੰਬੇ ਸਾਈਡ ਹੀ ਪਾਈ ਜਾਂਦੀ ਸੀ, ਹੋਰ ਕਿਤੇ ਮੱਛੀ ਜਿਹੜੀ ਨਹੀਂ ਹੁੰਦੀ ਸੀ ਜਿਹੜੀ ਖਾਣ ਦੇ ਯੋਗ ਹੋਵੇ। ਤੇ ਇਹਦੀ ਫਿਰ ਕਾਢ ਕੀਤੀ ਅੰਡੇ ਤੋਂ ਇਹਨੂੰ ਤਿਆਰ ਕਰਕੇ ਤੇ ਇਹ ਬਰੀਡ ਜਿਹੜੀ ਤਿਆਰ ਕੀਤੀ ਜਾਂਦੀ, ਇਹਦੇ ਵਿੱਚ ਦੇਸ ਜੀ ਇਹ ਤਕਰੀਬਨ ਤਕਰੀਬਨ ਐ ਸਮਝ ਲਓ ਕਿ ਫਰਵਰੀ ਤੋਂ ਲੈ ਕੇ ਅਗਸਤ ਤੱਕ ਚੱਲਦਾ ਜੀ ਔਰ ਅਗਸਤ ਤੋਂ ਲੈ ਕੇ ਮਾਰਚ ਤੱਕ ਬੰਦ ਰਹਿੰਦਾ ਜੀ। ਛੇ ਮਹੀਨੇ ਚੱਲਦਾ, ਛੇ ਮਹੀਨੇ ਬੰਦ ਰਹਿੰਦਾ, ਕਿਉਂਕਿ ਗਰਮੀ ਦੇ ਵਿੱਚ ਇਹ ਬਰੀਡ ਪੈਦਾ ਨਹੀਂ ਹੋ ਸਕਦੀ ਤੇ ਇੱਥੋਂ ਸਰਦੀ ਦੇ ਵਿੱਚ ਪੈਦਾ ਨਹੀਂ ਹੋ ਸਕਦੀ, ਗਰਮੀ 'ਚ ਪੈਦਾ ਹੁੰਦੀ ਹੈ। ਤੇ ਇਹਦੀ ਜਿਹੜੀ ਪਹੁੰਚ ਹੈ ਜੀ, ਯਾਨੀ ਕਿ ਲੈਣ ਵਾਸਤੇ ਜਿਹੜੇ ਆਉਂਦੇ ਆ, ਉਹ ਪਟਿਆਲਾ ਜ਼ਿਲ੍ਹਾ ਤਾਂ ਹੈ ਹੀ ਹੈ, ਸੰਗਰੂਰ, ਮਲੇਰਕੋਟਲਾ, ਇੱਧਰ ਚੰਡੀਗੜ੍ਹ, ਸਾਰੇ ਲੋਕ ਦੂਰੋਂ ਦੂਰੋਂ ਵੀ ਇੱਥੇ ਉਹ ਬਰੀਡ ਲੈ ਕੇ ਜਾਂਦੇ ਆ। ਪੱਚੀ ਲੱਖ ਤੋਂ ਲੈ ਕੇ ਉਹਦੇ ਆਸ-ਪਾਸ ਪ੍ਰੋਡਕਸ਼ਨ ਜਿਹੜੀ ਹੁੰਦੀ ਹੈ, ਕਿਉਂਕਿ ਇਹ 'ਚ ਮਰਦੀਆਂ ਬਹੁਤ ਨੇ ਜੀ, ਯਾਨੀ ਕਿ ਸੌ ਦੇ ਵਿੱਚੋਂ ਜੇ ਆਪਾਂ ਪਰਸੈਂਟੇਜ ਲਾਈਏ ਅੱਸੀ ਪਰਸੈਂਟ ਮਰ ਜਾਂਦੇ ਨੇ, ਵੀਹ ਪਰਸੈਂਟ ਬਚਦੀਆਂ ਨੇ, ਉਹ ਸਪੌਨ ਹੁੰਦਾ ਜੀ। ਤੇ ਉਹ ਫਿਰ ਜਿਹੜੀਆਂ ਬਰੀਡ ਜਿਹੜੀਆਂ ਨੇ ਅੱਗੇ ਅੱਗੇ ਵੇਚੀਆਂ ਜਾਂਦੀਆਂ ਨੇ। ਔਰ ਇਹ ਧੰਦੇ ਦੇ ਵਿੱਚ ਸਰਕਾਰ ਦੀ ਇਹ ਜਿਹੜੀ ਆ ਪਹਿਲ ਆ ਕਿ ਇਸ ਧੰਦੇ ਨੂੰ ਮੁਨਾਫੇ ਦਾ ਧੰਦਾ ਤਾਂ ਹੈ ਹੀ ਹੈ, ਇਹਨੂੰ ਡਿਵੈਲਪ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਪੈਸ਼ਲ ਗ੍ਰਾਂਟ ਭੇਜ ਕੇ ਪੰਜਾਹ ਲੱਖ ਦੇ ਆਸ-ਪਾਸ ਦੀ ਗ੍ਰਾਂਟ ਇੱਥੇ ਆਈ ਹੈ। ਉਹਦੇ ਨਾਲ ਚਾਰ ਦੀਵਾਰੀ ਔਰ ਨਵੇਂ ਪੌਂਡ ਬਣ ਰਹੇ ਨੇ, ਮੁਲਾਜ਼ਮਾਂ ਨੂੰ ਅੱਛੇ ਤਰੀਕੇ ਨਾਲ ਇੱਥੇ ਰਹਿਣ ਸਹਿਣ ਦਾ ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਤੇ ਬਹੁਤ ਹੀ ਵਧੀਆ ਇਹ ਜਿਹੜਾ ਬਰੀਡ ਹੈ ਜੀ, ਬਹੁਤ ਹੀ ਵਧੀਆ ਟੈਕਨੀਕ ਹੈ। ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਣਕ ਤੇ ਝੋਨੇ ਦੇ ਚੱਕਰ ਤੋਂ ਨਿਕਲ ਕੇ ਆਪਾਂ ਮੱਛੀ ਫਾਰਮ ਨੂੰ ਅਪਣਾਓ ਤੇ ਵੱਧ ਤੋਂ ਵੱਧ ਪੈਸੇ ਕਮਾਓ। ਉਹ ਹਜੇ ਤਾਂ ਕੋਈ ਫੈਸਲਾ ਆਇਆ ਨਹੀਂ ਜੀ, ਜ਼ਮਾਨਤ ਲੱਗੀ ਹੋਈ ਹੈ। ਬਾਕੀ ਮਾਨਯੋਗ ਅਦਾਲਤ ਦੇ ਉੱਪਰ ਡਿਪੈਂਡ ਕਰਦਾ ਜੀ ਕਿ ਉਹਨਾਂ ਨੇ ਕਿਵੇਂ ਇਹ ਸਾਰਾ ਕਾਨੂੰਨੀ ਤੌਰ ਤੇ ਪ੍ਰਕਿਰਿਆ ਨੂੰ ਦੇਖਣਾ ਜੀ। ਉਮੀਦ ਕਰਦੇ ਹਾਂ ਕਿ ਕੇਜਰੀਵਾਲ ਸਾਹਿਬ ਜਲਦੀ ਬਾਹਰ ਆਉਣਗੇ। ਹਾਂ, ਜਲੰਧਰ ਜਿਮਨੀ ਚੋਣ ਹੈ ਜੀ। ਸਾਡੇ ਜਿਹੜੇ ਪਹਿਲਾਂ ਐਮਐਲਏ ਹੁੰਦੇ ਸੀ, ਉਹ ਰਿਜ਼ਾਈਨ ਕਰ ਗਏ ਸੀਗੇ, ਪਾਰਟੀ ਛੱਡ ਗਏ ਸੀਗੇ ਤੇ ਹੁਣ ਨਵੀਂ ਜਿਮਨੀ ਚੋਣ ਹੋ ਰਹੀ ਹੈ ਤੇ aam aadmi party ਤਕੜੇ ਹੋ ਕੇ ਅੱਛੇ ਤਰੀਕੇ ਨਾਲ ਅਸੀਂ ਪੂਰੇ ਪੈਰਾਂ ਤੇ ਪੂਰਾ ਕੰਸੰਟਰੇਟ ਹੋ ਕੇ ਆਪਣੇ ਪੂਰਾ ਘਰ ਘਰ ਜਾਵਾਂਗੇ, ਆਪਣੀ ਪਾਰਟੀ ਦੀਆਂ ਨੀਤੀਆਂ ਦੱਸਾਂਗੇ ਔਰ ਪ੍ਰਮਾਤਮਾ ਕਿਰਪਾ ਕਰੇ ਜਲੰਧਰ ਦੀ ਜਿਮਨੀ ਚੋਣ aam aadmi party ਜਿਹੜੀ ਹੈ ਵੱਡੇ ਫਰਕ ਨਾਲ ਜਿੱਤੇਗੀ।
ਕਹਿੰਦੇ ਅਕਾਲੀ ਦਲ ਤੇ ਬੀਜੇਪੀ ਇੱਕ ਮੰਚ ਤੇ ਹੋ ਰਹੇ ਨੇ ਜਲੰਧਰ ਜਿਮਨੀ ਚੋਣ ਲਈ।
ਦੇਖੋ, ਉਹ ਤਾਂ ਹੁਣ ਪਤਾ ਨਹੀਂ ਜੀ, ਇੱਕ ਮੰਚ ਤੇ ਹੁਣ ਦੋ ਮੰਚ ਤੇ ਹੁਣ ਜੀ, ਇਹ ਤਾਂ ਉਹਨਾਂ ਦੀ ਪਾਲਿਸੀ ਹੈ, ਉਹਨਾਂ ਦਾ ਹੀ ਹੈਗਾ ਸਿਸਟਮ। aam aadmi party ਇਸ ਵਕਤ ਸਰਕਾਰ ਦੇ ਵਿੱਚ ਹੈ ਔਰ aam aadmi party ਦੇ ਹੀ ਪਹਿਲਾਂ ਐਮਐਲਏ ਸੀਗੇ। ਸੋ ਸਾਡੀ ਕੋਸ਼ਿਸ਼ ਹੈ ਕਿ ਸਾਡੀ ਜਿਹੜੀ ਸੀਟ ਉਹ ਖਾਲੀ ਹੋਈ ਹੈ, aam aadmi party ਦੁਬਾਰਾ ਜਿੱਤੇ।
ਇੱਥੇ ਸਾਰਾ ਸਰਕਾਰੀ ਮੱਛੀ ਫਾਰਮ ਫਾਰਮ ਬੀੜ ਸਾਲ ਤੋਂ ਸਾਡਾ ਹਰ ਸਾਲ ਇੱਕ ਕਰੋੜ ਪੱਚੀ ਲੱਖ ਦਾ ਟਾਰਗੇਟ ਹੁੰਦਾ ਸਾਡਾ। ਅਸੀਂ ਇੱਥੇ ਵਧੀਆ ਨਸਲ ਦੀਆਂ ਬਰੀਡ ਤੋਂ ਆਪਾਂ ਅ, ਬੱਚੇ ਸਪਾਨ ਲੈ ਕੇ ਉਹ ਸਪਲਾਈ ਕਰਦੇ ਹਾਂ ਕਿਸਾਨਾਂ ਨੂੰ, ਜੋ ਕਿ ਸੌ ਰੁਪਏ ਹਜ਼ਾਰ ਹੈ, ਸਬਸਿਡੀ ਰੇਟ ਤੇ ਦਿੱਤਾ ਜਾਂਦਾ। ਤੇ ਬਾਕੀ ਸਾਡੇ ਇੱਥੇ ਕਾਫੀ ਫਾਰਮ ਦੀ ਮੁਰੰਮਤ ਹੋ ਰਹੀ ਹੈ। ਐਮਐਲਏ ਸਾਹਿਬ ਨੇ ਵਿਜ਼ਿਟ ਕੀਤਾ ਹੈ, ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਰਾ ਬਹੁਤ ਆਪਣਾ ਇੰਟਰਸਟ ਲੈ ਕੇ ਇੱਥੇ ਕੰਮ ਕਰਾਇਆ। ਇਹ ਝੋਨੇ ਤੇ ਕਣਕ ਤੋਂ ਇਹ ਕਿਸਾਨਾਂ ਨੂੰ ਇੱਧਰ ਵੀ ਆਉਣਾ ਚਾਹੀਦਾ, ਕਿਉਂਕਿ ਜਿਹੜੀ ਫਿਸ਼ਰੀ ਹੈਗਾ, ਇਹਦੇ 'ਚ ਤੁਸੀਂ ਜਿਵੇਂ ਢਾਈ ਏਕੜ 'ਚ ਕੰਮ ਕਰਦੇ ਹੋ, ਉਹਦੇ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈਗੀ ਹੈ ਉਹ ਸਾਢੇ ਛੇ ਟਨ ਹੁੰਦੀ ਹੈ, ਯਾਨੀ ਕਿ ਪੈਂਹਠ ਸੌ ਕਿਲੋ ਮੱਛੀ ਪੈਦਾ ਹੁੰਦੀ ਹੈ। ਤੇ ਜੇ ਸੌ ਰੁਪਏ ਦੇ ਹਿਸਾਬ ਨਾਲ ਵੀ ਲਾਓ ਤੁਸੀਂ ਤਾਂ ਛੇ ਸਾਢੇ ਛੇ ਲੱਖ ਦੀ ਹੋ ਗਈ। ਤੇ ਖਰਚੇ ਕੱਢ ਕੇ ਵੀ ਤੁਹਾਨੂੰ ਦੋ ਲੱਖ ਦੇ ਖਰਚੇ, ਫੀਡ ਦੇ ਖਰਚੇ, ਬਿਜਲੀ ਦੇ ਖਰਚੇ, ਚੌਕੀਦਾਰ ਦੇ ਖਰਚੇ, ਆਪਣੀ ਵੀ ਬੰਦੇ ਦੀ ਦਿਹਾੜੀ ਵੀ ਗਿਣ ਲਓ ਤਾਂ ਵੀ ਤੁਹਾਨੂੰ ਮਤਲਬ ਸਵਾ ਡੇਢ ਲੱਖ ਰੁਪਇਆ ਕਿੱਲਾ, ਸਵਾ ਲੱਖ ਬਚ ਸਕਦਾ। ਤੇ ਇਹ ਕਿਸਾਨਾਂ ਲਈ ਲਾਹੇਵੰਦ ਧੰਦਾ ਹੈ ਤੇ ਇੱਧਰ ਕਿਸਾਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਜਿਹਦੇ ਕੋਲ ਪੰਜ ਕਿੱਲੇ ਜ਼ਮੀਨ ਹੈ, ਇੱਕ ਕਿੱਲੇ ਨਾਲ ਹੀ ਕਰਕੇ ਦੇਖਣਾ ਚਾਹੀਦਾ। ਇਸ ਤੇ ਤੁਹਾਨੂੰ ਐਸਪੀ ਕਨੈਕਸ਼ਨ, ਇਸ ਤੇ ਤੁਹਾਨੂੰ ਬਿਜਲੀ ਟਿਊਬਵੈੱਲ ਦਾ ਕਨੈਕਸ਼ਨ ਪ੍ਰਾਇੋਰਟੀ ਬੇਸ ਤੇ ਮਿਲਦਾ।